ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story ਤੇਰਾਂ ਚੈਨਲ ਵਿੱਚ। ਲੈ ਕੇ ਆਏ ਅੱਜ ਦੀ ਇੱਕ ਨਵੀਂ ਕਹਾਣੀ ਬੈਂਕ, ਜਿਸ ਦੇ ਕਹਾਣੀਕਾਰ ਹਨ ਕਿਰਨ ਸੰਧੂ ਫਗਵਾੜਾ। ਸਰਜੀਤ ਸਿੰਘ ਤੇ ਉਸਦੇ ਛੋਟੇ ਭਰਾ ਦਾ ਵਿਆਹ ਇੱਕ ਦਿਨ ਦੇ ਫਰਕ ਨਾਲ ਹੀ ਹੋਇਆ ਸੀ। ਦੋਨਾਂ ਨੂੰਹਾਂ ਦੀਆਂ ਸਾਰੀਆਂ ਰਸਮਾਂ ਇਕੱਠੇ ਹੀ ਕੀਤੀਆਂ ਗਈਆਂ ਸਨ। ਸੁਰਜੀਤ ਦੀ ਪਤਨੀ ਸਿਮਰਨ ਬਹੁਤ ਹੀ ਸਮਝਦਾਰ, ਪੜ੍ਹੀ ਲਿਖੀ, ਸਿਲਾਈ ਕਢਾਈ ਦੇ ਵਿੱਚ ਨਿਪੁੰਨ ਤੇ ਘਰ ਦੇ ਸਾਰੇ ਕੰਮ ਬੜੇ ਸੁਚੱਜੇ ਢੰਗ ਦੇ ਨਾਲ ਕਰਨਾ ਜਾਣਦੀ ਸੀ ਅਤੇ ਉਸ ਦੀ ਦਰਾਣੀ ਇੱਕ ਵੱਡੇ ਘਰ ਦੀ ਧੀ ਸੀ। ਨਵੇਂ ਰਿਸ਼ਤੇਦਾਰਾਂ ਦੇ ਆਉਂਤਕ ਜਾਂਤਕ ਸ਼ੁਰੂ ਹੋਈ ਤਾਂ ਸਿਮਰਨ ਨੂੰ ਇਹ ਅਹਿਸਾਸ ਹੋਇਆ ਕਿ ਉਸ ਦੇ ਸੱਸ ਸਹੁਰਾ ਉਸ ਦੇ ਪੇਕੇ ਵਾਲਿਆਂ ਤੇ ਦਰਾਣੀ ਦੇ ਪੇਕੇ ਵਾਲਿਆਂ ਦੀ ਖਾਤਰਦਾਰੀ ਦੇ ਵਿੱਚ ਬਹੁਤ ਫਰਕ ਕਰਦੇ ਹਨ। ਸਿਮਰਨ ਤੇ ਸੁਰਜੀਤ ਕੁਝ ਵੀ ਨਾ ਬੋਲਦੇ, ਸਗੋਂ ਪਿਆਰ ਵਿੱਚ ਗੜੁੱਚ ਜੋੜੀ ਸਭ ਕੁਝ ਦੇਖ ਕੇ ਵੀ ਅਣਦੇਖਾ ਹੀ ਕਰੀ ਜਾ ਰਹੀ ਸੀ। ਸਿਮਰਨ ਦੀ ਦਰਾਣੀ ਤੇ ਦਿਓਰ ਕੈਨੇਡਾ ਚਲੇ ਗਏ ਸਨ। ਸਿਮਰਨ ਦੀ ਸੱਸ ਉਸ ਦੇ ਹਰ ਕੰਮ ਦੇ ਵਿੱਚ ਨਗੋਚਾਂ ਕੱਢਦੀ ਰਹਿੰਦੀ। ਸਿਮਰਨ ਦੇ ਸੱਸ ਸਹੁਰਾ ਅਤੇ ਨਨਾਣ ਤਿੱਕੜੀ ਦੀਆਂ ਨਜ਼ਰਾਂ ਹਮੇਸ਼ਾ ਹੀ ਉਸ ਦੇ ਉੱਪਰ ਹੀ ਲੱਗੀਆਂ ਰਹਿੰਦੀਆਂ। ਸਿਮਰਨ ਤਾਂ ਭਾਵੇਂ ਸਰਜੀਤ ਨੂੰ ਕੁਝ ਵੀ ਬੋਲ ਕੇ ਨਾ ਦੱਸਦੀ, ਪਰ ਉਹ ਵੀ ਤਾਂ ਸਭ ਕੁਝ ਜਾਣਦਾ ਸੀ ਤੇ ਸਭ ਕੁਝ ਸਮਝਦਾ ਵੀ ਸੀ ਤੇ ਖਾਸ ਕਰਕੇ ਉਸ ਨੂੰ ਆਪਣੀ ਮਾਂ ਤੇ ਪਿਓ ਦੇ ਸੁਭਾਅ ਬਾਰੇ ਪਤਾ ਹੀ ਸੀ। ਪਰ ਸਰਜੀਤ ਤੇ ਸਿਮਰਨ ਦਾ ਆਪਸੀ ਪਿਆਰ ਪਰਿਵਾਰ ਦੀਆਂ ਵਧੀਕੀਆਂ ਤੇ ਪਾਣੀ ਫੇਰ ਦਿੰਦਾ। ਦੋਨੋਂ ਇੱਕ ਦੂਜੇ ਦਾ ਬੜਾ ਹੀ ਖਿਆਲ ਰੱਖਦੇ। ਇੱਕ ਸਿਮਰਨ ਦੀ ਸੱਸ ਇੱਕ ਦਿਨ ਸਿਮਰਨ ਦੀ ਸੱਸ ਨੇ ਸਿਮਰਨ ਨੂੰ ਕਿਹਾ ਕਿ ਉਹ ਆਪਣੇ ਸਾਰੇ ਗਹਿਣੇ ਮੈਨੂੰ ਦੇ ਦੇਵੇ ਤਾਂ ਕਿ ਮੈਂ ਬੈਂਕ ਦੇ ਲਾਕਰ ਦੇ ਵਿੱਚ ਰੱਖ ਕੇ ਸਾਂਭ ਦੇਵਾਂ।
ਗਹਿਣੇ ਘਰ ਵਿੱਚ ਰੱਖਣ ਦਾ ਜ਼ਮਾਨਾ ਤਾਂ ਨਹੀਂ ਹੈ। ਉਦੋਂ ਸਿਮਰਨ ਨੂੰ ਆਪਣੀ ਸੱਸ ਦੀ ਮਨਸ਼ਾ ਦਾ ਕੁਝ ਵੀ ਪਤਾ ਨਹੀਂ ਸੀ ਕਿ ਇਹ ਗਹਿਣੇ ਹੁਣ ਉਸਨੂੰ ਕਦੇ ਵੀ ਨਹੀਂ ਮਿਲਣੇ। ਸੱਸ ਨੇ ਸੁਰਜੀਤ ਦੇ ਪੇਕਿਆਂ ਵੱਲ ਦੇ ਗਹਿਣਿਆਂ ਵਿੱਚੋਂ ਵੀ ਉਸਨੂੰ ਇੱਕ ਗਹਿਣਾ ਵੀ ਰੱਖਣ ਨਾ ਦਿੱਤਾ। ਸੱਸ ਨੇ ਸਿਮਰਨ ਦੇ ਪੇਕਿਆਂ ਵੱਲ ਦੇ ਗਹਿਣਿਆਂ ਵਿੱਚੋਂ ਵੀ ਉਸਨੂੰ ਇੱਕ ਵੀ ਗਹਿਣਾ ਨਾ ਰੱਖਣ ਦਿੱਤਾ। ਸੱਸ ਨੇ ਗਹਿਣੇ ਆਪਣੇ ਕੋਲ ਰੱਖ ਲਏ ਜਾਂ ਬੈਂਕ 'ਚ, ਇਸ ਗੱਲ ਦਾ ਸਿਮਰਨ ਨੂੰ ਕੋਈ ਵੀ ਖ਼ਬਰ ਨਹੀਂ ਸੀ। ਜਦੋਂ ਸੁਰਜੀਤ ਸ਼ਾਮੀਂ ਘਰ ਵਾਪਸ ਆਇਆ ਤਾਂ ਸਰਜੀਤ ਨੇ ਪਾਣੀ ਸਿਮਰਨ ਨੇ ਪਾਣੀ ਦਾ ਗਲਾਸ ਫੜਾਇਆ ਤਾਂ ਸੁਰਜੀਤ ਦੀ ਨਜ਼ਰ ਸਿਮਰਨ ਦੇ ਹੱਥਾਂ 'ਤੇ ਪਈ। ਉਸਨੇ ਪਾਣੀ ਤਾਂ ਇੱਕ ਪਾਸੇ ਰੱਖ ਦਿੱਤਾ ਤੇ ਸਿਮਰਨ ਨੂੰ ਪੁੱਛਿਆ, "ਸਿਮਰਨ, ਤੇਰੇ ਗਹਿਣੇ ਕਿੱਥੇ ਨੇ?" ਸਿਮਰਨ ਨੇ ਸਾਰੀ ਗੱਲ ਸੁਰਜੀਤ ਨੂੰ ਦੱਸ ਦਿੱਤੀ। ਸੁਰਜੀਤ ਸਿਮਰਨ ਨੂੰ ਗੁੱਸੇ ਹੋਇਆ ਕਿ ਮੈਨੂੰ ਬਿਨਾਂ ਪੁੱਛੇ ਤੂੰ ਸਾਰੇ ਗਹਿਣੇ ਕਿਉਂ ਦੇ ਦਿੱਤੇ? ਤਾਂ ਸਿਮਰਨ ਨੇ ਕਿਹਾ ਕਿ ਮੇਰਾ ਅਸਲੀ ਗਹਿਣਾ ਤਾਂ ਤੁਸੀਂ ਹੀ ਹੋ, ਪਰ ਸਿਮਰਨ ਤੂੰ ਗਹਿਣੇ ਪਾ ਕੇ ਬਾਹਰ ਜਾਂਦੀ ਨਹੀਂ, ਫੇਰ ਕੀ ਜ਼ਰੂਰਤ ਸੀ ਗਹਿਣੇ ਬੈਂਕ ਦੇ ਵਿੱਚ ਰੱਖ ਕੇ ਆਉਣ ਦੀ? ਤੂੰ ਤਾਂ ਹਮੇਸ਼ਾ ਘਰ ਹੀ ਰਹਿੰਦੀ ਹੈਂ, ਜੇ ਗਹਿਣੇ ਪਾ ਕੇ ਵੀ ਰੱਖਦੀ ਸੀ ਤਾਂ ਵੀ ਇਸ ਦੇ ਵਿੱਚ ਡਰਨ ਵਾਲੀ ਕਿਹੜੀ ਗੱਲ ਸੀ? ਪਰ ਕਿਸੇ ਵੀ ਖੁਸ਼ੀ ਦੇ ਮੌਕੇ ਸਿਮਰਨ ਨੂੰ ਉਹ ਗਹਿਣੇ ਕਦੇ ਵੀ ਵਾਪਸ ਨਾ ਮਿਲੇ। ਕਦੇ-ਕਦੇ ਜਦੋਂ ਸਿਮਰਨ ਕਿਤੇ ਜਾਣ ਲਈ ਤਿਆਰ ਹੋਣ ਲੱਗਦੀ ਤਾਂ ਉਹ ਨਕਲੀ ਗਹਿਣਿਆਂ ਨੂੰ ਦੇਖ ਕੇ ਹਉਕਾ ਭਰ ਕੇ ਆਪਣੇ ਆਪ ਨੂੰ ਕਹਿੰਦੀ, ਮੈਂ ਅਜੇ ਜੀਅ ਭਰ ਕੇ ਦੇਖੇ ਵੀ ਨਹੀਂ ਸਨ ਗਹਿਣੇ। ਪਰ ਕਰ ਵੀ ਕੀ ਸਕਦੀ ਸੀ? ਕਿਤੇ ਨਾ ਕਿਤੇ ਸਿਮਰਨ ਦੀਆਂ ਸੱਜਰੀਆਂ ਸੱਧਰਾਂ ਪੂਰੀਆਂ ਵੀ ਨਾ ਹੋ ਸਕੀਆਂ। ਚਲੋ, ਸਮਾਂ ਬੀਤਦਾ ਗਿਆ। ਫੇਰ ਇੱਕ ਦਿਨ ਕਿਸੇ ਖਾਸ ਰਿਸ਼ਤੇਦਾਰੀ ਦੇ ਵਿੱਚ ਵਿਆਹ ਸੀ।
ਸੁਰਜੀਤ ਨੇ ਆਪਣੀ ਮਾਂ ਨੂੰ ਕਿਹਾ, "ਬੇਬੇ, ਸਿਮਰਨ ਦੇ ਗਹਿਣੇ ਬੈਂਕ ਦੇ ਵਿੱਚੋਂ ਲਿਆ ਕੇ ਦੇ ਦੇਵੋ। ਰਿਸ਼ਤੇਦਾਰੀ ਵਿੱਚ ਘਰ ਦੀ ਨੂੰਹ ਬਿਨਾਂ ਗਹਿਣਿਆਂ ਤੋਂ ਕਿਵੇਂ ਜਾ ਸਕਦੀ ਹੈ?" ਵਾਰ-ਵਾਰ ਕਹਿਣ 'ਤੇ ਆਖਿਰ ਸੱਸ ਨੇ ਕੌੜਾ ਘੁੱਟ ਭਰ ਕੇ ਗਹਿਣੇ ਸਿਮਰਨ ਨੂੰ ਦੇ ਦਿੱਤੇ ਤੇ ਸਿਮਰਨ ਆਪਣੇ ਮਾਂ-ਪਿਓ ਦੁਆਰਾ ਦਿੱਤੇ ਹੋਏ ਗਹਿਣਿਆਂ ਨੂੰ ਪਾ ਕੇ ਬੜੀ ਹੀ ਖੁਸ਼ ਹੋਈ ਸੀ। ਉਸ ਨੇ ਸਹੁਰੇ ਸਹੁਰਿਆਂ ਵੱਲੋਂ ਪਾਏ ਗਹਿਣੇ ਦੇਖ ਕੇ ਬੜੀ ਖੁਸ਼ ਹੋਈ, ਕਿਉਂਕਿ ਇਹ ਇੱਕ ਗਹਿਣਾ ਸਰਜੀਤ ਨੇ ਆਪਣੇ ਹੱਥੀਂ ਵੀ ਬਣਵਾਇਆ ਸੀ। ਅੱਜ ਤਾਂ ਕਈ ਸਾਲਾਂ ਦੇ ਬਾਅਦ ਸਰਜੀਤ ਦੇ ਮਨਪਸੰਦ ਗਹਿਣੇ ਪਾ ਕੇ ਸਿਮਰਨ ਪਹਿਲਾਂ ਦੀ ਤਰ੍ਹਾਂ ਤਿਆਰ ਹੋ ਕੇ ਸੁਰਜੀਤ ਦੇ ਸਾਹਮਣੇ ਆਈ ਸੀ ਤੇ ਆ ਖੜ੍ਹੀ ਹੋਈ ਸੀ। ਅੱਜ ਉਸ ਦੇ ਚਿਹਰੇ ਦੇ ਉੱਪਰ ਅਜੀਬ ਜਿਹੀ ਚਮਕ ਤੇ ਰੌਣਕ ਸੀ। ਸਰਜੀਤ ਨੂੰ ਸਿਮਰਨ ਅੱਜ ਇੱਕ ਸੱਜਰੀ ਵਿਆਹੀ ਦੀ ਤਰ੍ਹਾਂ ਲੱਗ ਰਹੀ ਸੀ। ਸੁਰਜੀਤ ਨੇ ਇੱਕ ਪੱਕਾ ਸੋਚ ਲਿਆ ਸੀ ਕਿ ਉਹ ਹੁਣ ਇਹ ਸਾਰੇ ਗਹਿਣੇ ਸਿਮਰਨ ਤੋਂ ਕਦੇ ਵੀ ਵੱਖ ਨਹੀਂ ਹੋਣ ਦੇਵੇਗਾ। ਵਿਆਹ ਨਿੱਬੜ ਗਿਆ। ਸੱਸ ਨੇ ਸਿਮਰਨ ਦੇ ਕੋਲੋਂ ਕਈ ਵਾਰ ਗਹਿਣੇ ਮੰਗੇ, ਪਰ ਹੁਣ ਉਹ ਸਮਝ ਚੁੱਕੀ ਸੀ ਤੇ ਹਰ ਵਾਰ ਗੱਲ ਨੂੰ ਟਾਲ ਦਿੰਦੀ ਜਾਂ ਫਿਰ ਅਣਸੁਣਿਆ ਹੀ ਕਰ ਦਿੰਦੀ ਸੀ, ਕਿਉਂਕਿ ਸਰਜੀਤ ਨੇ ਸਿਮਰਨ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਗਹਿਣੇ ਵਾਪਸ ਬਿਲਕੁਲ ਵੀ ਨਹੀਂ ਕਰਨੇ। ਜਦੋਂ ਸਿਮਰਨ ਤੇ ਉਸ ਦਾ ਪਤੀ ਜਦੋਂ ਕਦੇ ਬਾਹਰ ਗਏ ਹੁੰਦੇ ਤਾਂ ਸੱਸ ਤੇ ਨਨਾਣ ਨੇ ਉਹਨਾਂ ਦਾ ਕਮਰਾ ਪੱਤ-ਪੱਤ ਕਰਕੇ ਫਰੋਲ ਦਿੱਤਾ, ਪਰ ਗਹਿਣੇ ਕਿਤਿਓਂ ਨਾ ਮਿਲੇ। ਸਰਜੀਤ ਨੇ ਸਮਝਦਾਰੀ ਨਾਲ ਸਾਰੇ ਗਹਿਣੇ ਸਟੋਰ ਵਿੱਚ ਡਿੱਠੇ ਮੰਜੇ ਦੀ ਦੌਣ ਨਾਲ ਬੰਨ੍ਹ ਦਿੱਤੇ। ਜਦੋਂ ਕਿਤੇ ਜ਼ਰੂਰਤ ਹੁੰਦੀ, ਉਦੋਂ ਹੀ ਸਿਮਰਨ ਗਹਿਣੇ ਪਾ ਕੇ ਵਾਪਸ ਉਸ ਜਗ੍ਹਾ 'ਤੇ ਹੀ ਰੱਖ ਦਿੰਦੀ, ਕਿਉਂਕਿ ਉੱਥੇ ਤਾਂ ਬਹੁਤ ਜ਼ਿਆਦਾ ਸਮਾਨ ਪਿਆ ਸੀ।
ਮੰਜਾ ਵੀ ਐਨਾ ਭਾਰਾ ਸੀ ਕਿ ਉਸਨੂੰ ਕੋਈ ਹਿਲਾ ਵੀ ਨਹੀਂ ਸੀ ਸਕਦਾ। ਨਾਲੇ ਕਿਸੇ ਨੂੰ ਕੋਈ ਸ਼ੱਕ ਵੀ ਨਹੀਂ ਸੀ ਹੋਇਆ। ਆਖ਼ਰ ਗਹਿਣੇ ਕਿੱਥੇ ਰੱਖੇ ਨੇ? ਸਾਰਾ ਟੱਬਰ ਇਹੀ ਸੋਚ-ਸੋਚ ਕੇ ਪਰੇਸ਼ਾਨ ਹੋ ਰਿਹਾ ਸੀ। ਹੁਣ ਤਾਂ ਜਦੋਂ ਵੀ ਕਿਤੇ ਸਰਜੀਤ ਤੇ ਸਿਮਰਨ ਬਾਹਰ ਜਾਂਦੇ, ਉਸਦੀ ਸੱਸ ਤੇ ਨਣਦ ਹਮੇਸ਼ਾ ਦੀ ਤਰ੍ਹਾਂ ਉਹਨਾਂ ਦਾ ਸਾਰਾ ਕਮਰਾ ਫਰੋਲ ਦਿੰਦੀਆਂ, ਪਰ ਉਹਨਾਂ ਦੇ ਹੱਥ ਕੁਝ ਵੀ ਨਾ ਲੱਗਿਆ। ਉਹਨਾਂ ਨੂੰ ਨਹੀਂ ਪਤਾ ਸੀ ਕਿ ਗਹਿਣੇ ਬੈਂਕ ਦੇ ਲਾਕਰ ਤੋਂ ਵੀ ਵੱਧ ਸੁਰੱਖਿਅਤ ਜਗ੍ਹਾ 'ਤੇ ਮਹਿਫ਼ੂਜ਼ ਸਨ। ਹੁਣ ਉਹਨਾਂ ਨੂੰ ਸਰਜੀਤ ਤੇ ਸਿਮਰਨ ਦੇ ਗਹਿਣੇ ਕਦੇ ਵੀ ਹੱਥ ਨਾ ਲੱਗੇ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।